ਖਨੌਰੀ ਕਿਸਾਨ ਮੋਰਚੇ ਤੋਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿਸਾਨਾਂ ਤੇ ਮਿਹਨਤੀ ਲੋਕਾਂ ਦਾ ਹੜ੍ਹ ਡੱਲੇਵਾਲ ਦੇ ਪੱਖ ਤੇ, ਡੱਲੇਵਾਲ ਦੇ ਹੱਕ 'ਚ ਆਇਆ ਤੇ ਕਿਸਾਨੀ ਮੰਗਾਂ ਨੂੰ ਲੈ ਕੇ ਆਇਆ। ਤੁਸੀਂ ਦੇਖ ਸਕਦੇ ਹੋ ਜਿੱਥੋਂ ਤੱਕ ਨਜ਼ਰ ਜਾਂਦੀ ਹੈ ਲੋਕ ਹੀ ਲੋਕ ਨੇ ਔਰ ਲਗਭਗ ਤਿੰਨ ਚਾਰ ਕਿਲੋਮੀਟਰ ਦਾ ਇਹ ਜਿਹੜਾ ਦੋਨੋਂ ਪਾਸੇ ਸੜਕ ਦੇ ਕਿਸਾਨ ਹੀ ਕਿਸਾਨ ਨਜ਼ਰ ਆ ਰਹੇ ਨੇ। ਅੱਜ ਖਨੌਰੀ ਬਾਰਡਰ ਦੇ ਉੱਪਰ ਇੰਜ ਲੱਗ ਰਿਹਾ ਜਿਵੇਂ ਕਿਸਾਨਾਂ ਮਜ਼ਦੂਰਾਂ ਦਾ ਕੋਈ ਸਮੁੰਦਰ ਟੁੱਟ ਗਿਆ ਹੋਵੇ ਤੇ ਉਹ ਸੜਕਾਂ ਦੇ ਉੱਪਰ ਵਹਿ ਤੁਰਿਆ ਹੋਵੇ। ਜਗਜੀਤ ਸਿੰਘ ਡੱਲੇਵਾਲ ਅੱਜ ਖੁਦ ਸੰਬੋਧਨ ਹੋਏ ਨੇ। ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਲੜਾਈ ਮੈਂ ਨਹੀਂ ਲੜ ਰਿਹਾ, ਇਹ ਲੜਾਈ ਲੋਕ ਲੜ ਰਹੇ ਨੇ, ਪੰਜਾਬ ਲੜ ਰਿਹਾ। ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਪੁਲਿਸ ਨੇ ਮੈਨੂੰ ਵਾਰ-ਵਾਰ ਚੁੱਕਣ ਦੀ ਕੋਸ਼ਿਸ਼ ਕੀਤੀ ਹੈ। ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਸਾਰੀਆਂ ਸਰਕਾਰਾਂ ਸਿਰਫ ਮਗਰਮੱਛ ਦੇ ਅਥਰੂ ਵਹਾਉਂਦੀਆਂ ਨੇ ਔਰ ਸਾਰਿਆਂ ਦੀਆਂ ਨੀਤੀਆਂ ਇੱਕੋ ਜਿਹੀਆਂ ਨੇ। ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਮੈਂ ਰਹਾਂ ਜਾਂ ਨਾ ਰਹਾਂ ਫਰਕ ਇਸ ਨਾਲ ਨਹੀਂ ਪੈਂਦਾ, ਫਰਕ ਇਸ ਨਾਲ ਪੈਂਦਾ ਹੈ ਜੇਕਰ ਐਮਐਸਪੀ ਗਰੰਟੀ ਕਾਨੂੰਨ ਨਹੀਂ ਮਿਲਦਾ, ਜੇਕਰ ਖੇਤੀ ਨਹੀਂ ਬਚਦੀ ਤਾਂ ਫਿਰ ਫਸਲਾਂ ਤਾਂ ਜਾਣਗੀਆਂ, ਨਸਲਾਂ ਵੀ ਜਾਣਗੀਆਂ। ਤਾਂ ਤੁਸੀਂ ਦੇਖ ਸਕਦੇ ਹੋ ਮੇਰੇ ਕੈਮਰਾਮੈਨ ਤੁਹਾਨੂੰ ਦਿਖਾ ਰਹੇ ਲਗਾਤਾਰ ਦੂਰ ਦੂਰ ਤੱਕ ਕਿਸਾਨ ਨਜ਼ਰ ਆ ਰਹੇ ਨੇ। ਔਰ ਅੱਜ ਜਿਹੜਾ ਹਰਿਆਣਾ ਦਾ ਟੋਹਾਣਾ ਹੈ ਉੱਥੇ ਸੰਯੁਕਤ ਕਿਸਾਨ ਮੋਰਚੇ ਨੇ ਵੱਡਾ ਇਕੱਠ ਕੀਤਾ। ਲਗਭਗ ਇੱਕੋ ਜਿੰਨੇ ਇਕੱਠ ਦੋਨਾਂ ਥਾਵਾਂ ਤੇ ਹੋਏ ਨੇ। ਅੱਜ ਦੋਨਾਂ ਸਟੇਜਾਂ ਤੋਂ ਮੁੜ ਇਕੱਠੇ ਹੋਣ ਦੀ ਚੰਗੀ ਗੱਲ ਵੀ ਸੁਣਨ ਨੂੰ ਮਿਲੀ ਹੈ, ਇਸ ਸਟੇਜ ਤੋਂ ਵੀ ਤੇ ਉਸ ਟੋਹਾਣਾ ਵਾਲੀ ਸਟੇਜ ਤੋਂ ਵੀ। ਰਕੇਸ਼ ਟਿਕੈਤ ਨੇ ਅੱਜ ਸਿੱਧਾ ਕਿਹਾ ਕਿ ਸਰਕਾਰਾਂ ਸਾਨੂੰ ਪਾੜ ਰਹੀਆਂ ਨੇ, ਅੱਡੋ ਅੱਡ ਕਰ ਰਹੀਆਂ ਨੇ ਤੇ ਸੱਚਮੁੱਚ ਦਿੱਲੀ ਵਾਲੀ ਇੱਕ ਜੁੱਟ ਤੇ ਇੱਕ ਮੁੱਠ ਜਿਹੜੀ ਕਿਸਾਨ ਤਾਕਤ ਸੀ ਉਹ ਵੰਡੀ ਗਈ ਤੇ ਉਹਦੇ ਕਾਰਨ ਥੋੜਾ ਨੁਕਸਾਨ ਨਜ਼ਰ ਆ ਰਿਹਾ। ਪਰ ਜਿਸ ਤਰੀਕੇ ਦੇ ਨਾਲ ਕਿਸਾਨ ਮਿਹਨਤੀ ਲੋਕ ਖੇਤਾਂ ਦੇ ਪੁੱਤ ਦੁਬਾਰਾ ਫਿਰ ਉੱਠੇ ਨੇ ਤਾਂ ਲੱਗਦਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੇਂਦਰ ਸਰਕਾਰ ਨੂੰ ਭਾਜੜ ਪਵੇਗੀ। ਅੱਜ ਲਾਜ਼ਮੀ ਇਸ ਮਹਾਨ ਕਿਸਾਨ ਇਕੱਠ ਨੇ ਸਰਕਾਰਾਂ ਨੂੰ ਸੋਚਣ ਲਈ ਮਜਬੂਰ ਕੀਤਾ ਹੋਣਾ। ਪਿਛਲੇ ਦਿਨ ਜਦੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ ਤਾਂ ਪੰਜਾਬ ਪਹਿਲੀ ਵਾਰ ਕਈ ਸਾਲਾਂ ਬਾਅਦ ਇੰਨਾ ਸਫਲ ਬੰਦ ਹੋਇਆ। ਇੱਕ ਤਰ੍ਹਾਂ ਨਾਲ ਸੱਚਮੁੱਚ ਡੱਲੇਵਾਲ ਦੀ ਗੱਲ ਠੀਕ ਹੈ ਕਿ ਇਹ ਲੜਾਈ ਉਹ ਨਹੀਂ ਲੋਕ ਲੜ ਰਹੇ ਨੇ ਔਰ ਇਹ ਲੜਾਈ ਹੁਣ ਵੱਡੀ ਲੋਕ ਲਹਿਰ ਦਾ ਰੂਪ ਅਖਤਿਆਰ ਕਰਦੀ ਜਾ ਰਹੀ ਹੈ। ਪਰ ਉਧਰ ਜਦ ਕੇਂਦਰ ਸਰਕਾਰ ਦੇ ਰਵੱਈਏ ਦੀ ਗੱਲ ਕਰਦੇ ਆ ਤਾਂ ਬੜਾ ਅੜੀਅਲ ਤੇ ਜਿੱਦੀ ਰਵੱਈਆ ਸਾਹਮਣੇ ਆ ਰਿਹਾ। ਇੱਕ ਮਿੰਟ ਵੀ ਕੇਂਦਰ ਸਰਕਾਰ ਦੇ ਕਿਸੇ ਮੰਤਰੀ ਕੋਲ ਕਿਸਾਨਾਂ ਨਾਲ ਗੱਲ ਤੱਕ ਕਰਨ ਨੂੰ ਨਹੀਂ ਹੈ। ਇੱਕ ਪਾਸੇ ਬਿਆਨ ਇਦਾਂ ਦੇ ਰਹੇ ਨੇ ਕਿ ਅਸੀਂ ਕਿਸਾਨਾਂ ਦੇ ਹਾਂ, ਕਿਸਾਨ ਸਾਡੇ ਨੇ, ਅਸੀਂ ਇਹਨਾਂ ਦੇ ਆਪਣੇ ਹਾਂ, ਤੇ ਦੂਜੇ ਪਾਸੇ ਦੋ ਮਿੰਟ ਕਿਸਾਨਾਂ ਨਾਲ ਗੱਲ ਕਰਨ ਦਾ ਵਕਤ ਤੱਕ ਵੀ ਕੇਂਦਰ ਸਰਕਾਰ ਕੋਲੇ ਨਹੀਂ ਹੈ। ਉਧਰ ਪਿਛਲੇ ਦਿਨੀ ਸੁਪਰੀਮ ਕੋਰਟ ਨੇ ਟਿੱਪਣੀ ਕੀਤੀ ਹੈ ਕਿ ਕੇਂਦਰ ਗੱਲ ਕਿਉਂ ਨਹੀਂ ਕਰਦੀ, ਪਰ ਪਿਛਲੇ ਦਿਨੀ ਕਿਸਾਨਾਂ ਨੇ ਸਵਾਲ ਚੁੱਕੇ ਨੇ ਕਿ ਮਾਨਯੋਗ ਸੁਪਰੀਮ ਕੋਰਟ ਕੇਂਦਰ ਨੂੰ ਕਿਉਂ ਨਹੀਂ ਕਹਿੰਦੀ ਕਿ ਤੁਸੀਂ ਗੱਲ ਕਰੋ। ਤਾਂ ਅੱਜ ਕੇਂਦਰ ਸਰਕਾਰ ਦਾ ਜਿਹੜਾ ਰਵੱਈਆ ਦੇਖਣ ਨੂੰ ਮਿਲ ਰਿਹਾ ਉਹ ਬੜਾ ਨਕਾਰਾਤਮਕ ਹੈ। ਜਦੋਂ ਕੇਂਦਰ ਸਰਕਾਰ ਦੇ ਰਵੱਈਏ ਨੂੰ ਦੇਖਦੇ ਹਾਂ ਤਾਂ ਇੰਜ ਲੱਗਦਾ ਜਿਵੇਂ ਲੋਕਤੰਤਰ 'ਚ ਨਹੀਂ, ਕਿਸੇ ਤਾਨਾਸ਼ਾਹੀ ਦੇ ਵਿੱਚ ਰਹਿ ਰਹੀ ਹੋਈ ਏ। ਤੁਸੀਂ ਦੇਖੋ, ਪਿਛਲੇ ਦਿਨੀ ਪ੍ਰਧਾਨ ਮੰਤਰੀ ਨੇ ਗਾਇਕ ਦਲਜੀਤ ਦੋਸਾਂਝ ਦੇ ਨਾਲ ਮੀਟਿੰਗ ਕੀਤੀ ਹੈ। ਜੇ ਉਹਨਾਂ ਲਈ ਵਕਤ ਹੈ ਤਾਂ ਕਿਸਾਨਾਂ ਲਈ ਕਿਉਂ ਨਹੀਂ? ਕਿਉਂਕਿ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਸੜਕ ਜਿਹੜੀ ਆ ਉਹ ਕਿਸਾਨ ਮਰਦਾਂ ਤੇ ਔਰਤਾਂ ਦੇ ਨਾਲ ਭਰੀ ਹੋਈ ਹੈ ਔਰ ਸਟੇਜ ਦੇ ਅੱਗੇ ਅੱਜ ਕਿਲੋਮੀਟਰਾਂ ਤੱਕ ਤਿਲ ਸੁੱਟਣ ਦੀ ਥਾਂ ਖਨੌਰੀ ਬਾਰਡਰ ਦੇ ਉੱਪਰ ਨਹੀਂ ਸੀ। ਇੰਜ ਜਾਪਦਾ ਹੈ ਕਿ ਮੋਦੀ ਸਰਕਾਰ ਦਿੱਲੀ ਮੋਰਚੇ ਵਾਂਗ ਦੁਬਾਰਾ ਫਿਰ ਹਲਕੇ 'ਚ ਲੈ ਰਹੀ ਹੈ, ਜਿਹੜਾ ਕਿ ਮੋਦੀ ਸਰਕਾਰ ਦੇ ਗਲੇ ਦੀ ਹੱਡੀ ਬਣ ਸਕਦਾ ਹੈ। ਸੋ ਦੂਰ ਤੱਕ ਤੁਹਾਨੂੰ ਇੱਕ ਵਾਰ ਫਿਰ ਦਿਖਾ ਦਿੰਨੇ ਆ, ਤੁਸੀਂ ਦੇਖ ਸਕਦੇ ਹੋ ਇਕੱਲੇ ਮਰਦ ਨਹੀਂ, ਔਰਤਾਂ, ਮਾਵਾਂ ਜਿਨ੍ਹਾਂ ਤੋਂ ਠੀਕ ਤਰ੍ਹਾਂ ਤੁਰਿਆ ਨਹੀਂ ਜਾਂਦਾ, ਉਹ ਮਾਵਾਂ ਵੀ ਆ ਰਹੀਆਂ ਨੇ। ਔਰ ਤੁਸੀਂ ਦੇਖ ਸਕਦੇ ਹੋ ਤਿੰਨੇ ਬਜ਼ੁਰਗ ਮਾਤਾ ਨੇ ਜਿਹੜੀਆਂ ਮੋਰਚੇ ਦੇ ਉੱਪਰ ਮੌਜੂਦ ਨੇ, ਅੱਜ ਇੱਥੇ ਪਹੁੰਚੀਆਂ ਨੇ। ਭਾਈ ਸਾਹਿਬ, ਕਿੱਦਾਂ ਦਾ ਮਨੋਬਲ ਅੱਜ ਤੁਸੀਂ ਦੇਖਿਆ ਡੱਲੇਵਾਲ ਸਾਹਿਬ ਦਾ?
ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਪੂਰੇ ਕਾਇਮ ਨੇ, ਗੜਸ ਕਾਇਮ ਹੈ।
ਪੂਰੇ ਕਾਇਮ ਆ, ਪੂਰੇ ਜਮਾ ਇੱਕ ਸੌ ਇੱਕ ਸੌ ਦਸ ਪਰਸੈਂਟ।
ਕੀ ਲੱਗਦਾ ਕਿ ਮੋਦੀ ਸਰਕਾਰ ਹੁਣ ਗੌਲੂਗੀ?
ਹਾਂ, ਚੈੱਕ ਕਰ ਜੂਗੀ ਅੱਜ ਵੀ ਕਿੰਨੇ ਲੋਕ ਆਏ ਨੇ, ਸਾਰਾ ਉਹਨਾਂ ਗੱਲਬਾਤ ਕਰਨੀ ਹੈ, ਸਮੀਖਿਆ ਕਰਨਗੇ।
ਅੱਛਾ, ਹੂੰ ਨਹੀਂ ਅੜੇ ਕਿਉਂ ਹੋਏ ਆ?
ਹਾਂ, ਝੁਕਣਾ ਪਊਗਾ।
ਜਿੱਦੀ ਰਵੱਈਆ ਕਿਉਂ ਮੋਦੀ ਸਰਕਾਰ ਦਾ ਲੱਗ ਰਿਹਾ?
ਉਹ ਤਾਂ ਫਿਰ ਤੁਹਾਨੂੰ ਪਤਾ ਹੀ ਉਹਦੇ ਸੁਭਾਅ ਦਾ।
ਹੂੰ
ਹਾਂ ਹਾਂ,
ਤਾਨਾਸ਼ਾਹ,
ਹਾਂਜੀ,
ਤਾਨਾਸ਼ਾਹ
ਤਾਨਾਸ਼ਾਹ ਜੀ ਮੋਦੀ।
ਹੂੰ
ਮੋਦੀ ਨੂੰ ਐ ਵੀ ਮੈਨੂੰ ਵੋਟਾਂ ਦੀ ਤਾਂ ਲੋੜ ਨਹੀਂ, ਨਾ ਲੋਕਾਂ ਦੀ ਲੋੜ ਹੈ।
ਲੋੜ ਵੋਟਾਂ ਨੂੰ ਪਾ ਦਿੰਦੇ ਨੇ ਲੋਕ।
ਉਹਨੂੰ ਪਤਾ ਵੀ ਮੇਰੀ ਏਟੀਐਮ ਜਿੰਨਾ ਚਿਰ ਚੱਲਦੀ ਹੈ ਉਹਨਾਂ ਚਿਰ ਈਵੀਐਮ ਜੀ, ਜਿਹੜੀ ਈਵੀਐਮ ਹੈ ਮੇਰੀ ਚੱਲਦੀ ਹੈ।
ਏਟੀਐਮ ਨਹੀਂ, ਈਵੀਐਮ।
ਮੈਂ ਹਰਿਆਣੇ 'ਚ ਵੀ ਬਣਾ ਗਿਆ, ਮਹਾਰਾਸ਼ਟਰ 'ਚ ਵੀ। ਪਰ ਅਸੀਂ ਇਹ ਕਿਹਾ ਸੀ ਵੀ ਪੱਚੀ 'ਚ ਕਿਸਾਨ ਮੋਦੀ ਨੂੰ ਦਮਗੋਡੀ ਕਰਨਗੇ।
ਹਾਂ, ਦੁਬਾਰੇ ਬਣਾ ਗਿਆ।
ਕੱਲ ਉਹਨੂੰ ਨਤੀਸ਼ ਛੱਡ ਕੇ ਭੱਜ ਗਿਆ ਤੇ ਛੱਡੂ ਨੈਡੂ ਵੀ ਇੱਥੇ ਸੜਕ ਤੇ ਲਿਆਵਾਂਗੇ ਉਹਨੂੰ, ਜਿਵੇਂ ਪਹਿਲਾਂ ਵਾਲੇ ਰਾਜਿਆਂ ਨੂੰ ਖਾਲਸੇ ਖਿੱਚ ਖਿੱਚ ਕੇ ਲਿਆਉਂਦੇ ਰਹੇ ਆ। ਇਹ ਕਿਸਾਨਾਂ ਦਾ ਮੋਦੀ ਦੇ ਨਾਲ ਵਾਅਦਾ ਹੈ।
ਪਰ ਬਾਈ ਜੀ, ਕੇਂਦਰੀ ਮੰਤਰੀ ਨੇ ਤਿੰਨ ਦਿਨ ਪਹਿਲਾਂ ਕਿਹਾ, ਕਹਿੰਦਾ ਸਾਨੂੰ ਹਰਿਆਣਾ ਦੇ ਵਿੱਚ ਜਦੋਂ ਵੋਟਾਂ ਪਈਆਂ ਤੇ ਸਾਡੇ ਕੋਲੇ ਰਿਜ਼ਲਟ ਆ ਗਿਆ ਕਿ ਕਿਸਾਨ ਤਾਂ ਸਾਡੇ ਨਾਲ ਨੇ। ਉਹ ਕਹਿੰਦਾ ਹਰਿਆਣਾ ਦੇ ਕਿਸਾਨਾਂ ਨੇ ਸਾਨੂੰ ਬਹੁਤ ਵੋਟ ਪਾਈ ਤੇ ਸਾਡੀ ਫੇਰ ਸਰਕਾਰ ਬਣਾਈ ਹੈ।
ਜਿਹੜਾ ਜਿਹੜਾ ਆਪਣਾ ਖੇਤੀਬਾੜੀ ਮੰਤਰੀ ਹੈ, ਉਹ ਕਦੇ ਤਾਂ ਉਹ ਮਾਮਾ ਬਣ ਜਾਂਦਾ ਮੱਧ ਪ੍ਰਦੇਸ਼ 'ਚ, ਅੱਜ ਉਹਦਾ ਮੋਦੀ ਬਣ ਗਿਆ ਫੁੱਫੜ, ਉਹਨੂੰ ਲੈ ਗਿਆ ਤਾਹਾਂ, ਉਹਨੂੰ ਤਾਂ ਨਹੀਂ ਕਿਸਾਨ ਦਿਸ ਰਹੇ। ਜਾ ਕੇ ਸਰਵੇਖਣ ਕਰ ਲਓ, ਸੌ ਬੰਦੇ ਨੂੰ ਪੁੱਛ ਲਓ, ਨੱਬੇ ਬੰਦੇ ਕਹਿੰਦੇ ਅਸੀਂ ਕਾਂਗਰਸ ਨੂੰ ਵੋਟ ਪਾਈ ਹੈ। ਇਹ ਦਾਅਵਾ ਇਹਨਾਂ ਨੇ, ਇਹਨਾਂ ਨੇ ਇਸੇ ਕਰਕੇ ਜਿੱਤੇ ਆ। ਚਾਰ ਸੌ ਵੀਹ ਇਹਨਾਂ ਦੀ ਚੱਲਦੀ ਹੈ, ਮਸ਼ੀਨਾਂ ਕਰਕੇ ਚੱਲਦੀ ਹੈ।
ਮਸ਼ੀਨਾਂ ਕਰਕੇ।
ਬੈਲਟ ਪੇਪਰ ਤੇ ਪਵਾ ਕੇ ਦੇਖ ਲੈਣ, ਗੋਡੀ ਲਵਾ ਦਾਂਗੇ। ਪੰਜਾਬ 'ਚ ਕਿਉਂ ਨਹੀਂ ਮੋਦੀ ਖਾਤਾ ਖੋਲਦਾ? ਜਿਹੜੀ ਪੰਜਾਬ ਦੀ ਬੈਲਟ ਹੈ ਲਾ ਕੇ ਹਨੂਮਾਨਗੜ੍ਹ ਤੋਂ ਤੇ ਹਵਾਲੇ ਤਿੱਕਰ ਮੋਦੀ ਦਾ ਇੱਕ ਬੱਚਾ ਵੀ ਨਹੀਂ ਜਿੱਤਿਆ। ਕਿਉਂ ਨਹੀਂ ਜਿੱਤਿਆ?
ਇਸੇ ਕਰਕੇ ਨਹੀਂ ਜਿੱਤਿਆ। ਅਸੀਂ ਉਹਨਾਂ ਦੇ ਲੀਡਰਾਂ ਦੀ ਧੌਣ ਫੜ ਕੇ ਰੱਖੀ ਹੈ ਤੇ ਫੜ ਕੇ ਰੱਖਾਂਗੇ, ਨਾ ਜਿੱਤਿਆ ਤੇ ਨਾ ਜਿੱਤਣ ਦੇਈਏ। ਉਹ ਜਿਹੜੇ ਪਰਲੇ ਲੋਕ ਆ ਵਿਚਾਰੇ, ਉਹਨਾਂ ਨੂੰ ਐਂ ਨਹੀਂ ਪਤਾ ਵੀ ਅਸੀਂ ਵੋਟ ਕਿਹਨੂੰ ਪਾਉਣੀ ਹੈ ਤੇ ਕਿੱਥੇ ਪਾਉਣੀ ਹੈ। ਉੱਥੇ ਉਹਨਾਂ ਨੇ ਚਾਰ ਸੌ ਵੀਹ ਕਰ ਲਈ।
ਔਰ ਉਧਰ ਭਗਵੰਤ ਮਾਨ ਨੇ ਪਿਛਲੇ ਦਿਨੀ ਕਿਹਾ, ਉਹ ਕਹਿੰਦਾ ਕਿ ਸਾਨੂੰ ਕੇਂਦਰ ਸਰਕਾਰ ਕਹਿ ਰਹੀ ਹੈ ਕਿ ਹੈਲੀਕਾਪਟਰਾਂ ਰਾਹੀਂ, ਹਵਾਈ ਐਂਬੂਲੈਂਸ ਦੇ ਰਾਹੀਂ ਡੱਲੇਵਾਲ ਸਾਹਿਬ ਨੂੰ ਚੱਕ ਕੇ ਲੈ ਜਾਣਾ ਚਾਹੀਦਾ।
ਭਗਵੰਤ ਮਾਨ ਜੀ ਦੀ ਹੁਣ ਤਾਂ ਤੁਹਾਨੂੰ ਪਤਾ ਵੀ ਹੈਂਕੜੀ ਨਿਕਲ ਗਈ। ਪਹਿਲਾਂ ਮੋਦੀ ਦੇ ਕਦਮ 'ਚ ਕਦਮ ਧਰ ਕੇ ਉਹ ਚੱਲਦਾ ਸੀ। ਇੱਥੇ ਪੰਜ ਵਾਰੀ ਹਮਲੇ ਹੋਇਆ ਸੀ, ਚੌਵੀ ਚੌਵੀ, ਤਿੰਨ ਤਿੰਨ ਘੰਟੇ, ਤਿੰਨ ਤਿੰਨ ਰਾਤਾਂ ਲਗਾਤਾਰ ਪਹਿਰੇ ਤੇ ਰਹਿੰਦੇ ਆ।
ਅੱਛਾ।
ਜਦੋਂ ਐ ਵੀ ਹੋ ਗਿਆ ਹੁਣ ਥੱਕ ਗਏ, ਉਦੋਂ ਦੂਜੀ ਸ਼ਿਫਟ ਬਦਲਦੀ ਹੈ। ਹੁਣ ਉਹਨੂੰ ਪਤਾ ਲੱਗ ਗਿਆ, ਅੱਜ ਅੱਜ ਭਗਵੰਤ ਮਾਨ ਜੀ ਕੁਝ ਹੋਰ ਬੋਲਣਗੇ, ਕਿਉਂ ਉਹਨੂੰ ਪਤਾ ਲੱਗ ਗਿਆ ਵੀ ਮੇਰੀਆਂ ਜ਼ਮਾਨਤਾਂ ਅੱਗੇ ਵਾਸਤੇ ਕਿਸਾਨ ਜ਼ਬਤ ਕਰਾ ਦੇਣਗੇ। ਤੇ ਨਹੀਂ ਕਸਰ ਕੋਈ ਵੀ ਭਗਵੰਤ ਮਾਨ ਨੇ ਨਹੀਂ ਛੱਡੀ। ਜਿਹੜੇ ਸਾਨੂੰ ਪੰਜ ਮਿੰਟਾਂ 'ਚ ਐਮਐਸਪੀ ਦਿੰਦੇ ਸੀ ਚੁਟਕੀ ਨਾਲ, ਉਹ ਕਿੱਥੇ ਉਹਨਾਂ ਦੀ ਚੁਟਕੀ?
ਭਗਵੰਤ ਮਾਨ ਕਹਿੰਦਾ ਕਿ ਤਿੰਨ ਖੇਤੀ ਕਾਨੂੰਨ ਜਿਹੜੇ ਰੱਦ ਕਰਾਏ ਸੀ, ਉਹਨਾਂ ਦਾ ਖਰੜਾ ਦੁਬਾਰਾ ਫਿਰ ਭੇਜ ਦਿੱਤਾ, ਪਰ ਕਹਿੰਦਾ ਮੈਂ ਲਾਗੂ ਨਹੀਂ ਕਰ ਰਿਹਾ। ਕੀ ਕਹੋਗੇ?
ਉਹ ਅਸੀਂ ਕਹਿੰਦੇ ਆ ਇਸ ਕੰਮ ਨੂੰ, ਜੇ ਉਹ ਸਾਡੀ ਕਿਸਾਨਾਂ ਵਾਸਤੇ ਸੋਚਦਾ, ਅਸੀਂ ਕਿਸਾਨਾਂ ਨੇ ਵੋਟ ਪਾ ਕੇ ਉਹਨੂੰ ਬਣਾਇਆ ਤਾਂ ਉਹਦੀ ਚੰਗੀ ਗੱਲ ਹੈ, ਤੇ ਨਹੀਂ ਉਹਨੂੰ ਵੀ ਪਤਾ ਵੀ ਅਸੀਂ ਮੜਵਾਉਣ ਪਹਿਲਾਂ ਮੋਦੀ ਤੋਂ ਜਾਣਦੇ ਆ, ਤੇ ਭਗਵੰਤ ਮਾਨ ਦੀ ਤਾਂ ਔਕਾਤ ਹੀ ਕੀ ਆ ਵੀ ਇੱਥੇ ਪੰਜਾਬ ਦੇ ਵਿੱਚ ਲਾਗੂ ਕਰਦੇ।
ਬਾਈ ਜੀ, ਕਿੱਦਾਂ ਦਾ ਅੱਜ ਕਿੱਦਾਂ ਦਾ ਮਨੋਬਲ ਇੱਥੇ ਲੋਕਾਂ ਦਾ ਤੁਸੀਂ ਦੇਖਿਆ?
ਬਾਈ ਜੀ, ਜਿੰਨਾ ਪ੍ਰਧਾਨ ਜੀ ਨੇ ਕਿਹਾ ਸੀ ਉਹ ਤੋਂ ਵੱਧ ਕਰਤਾ। ਜਿੰਨੀਆਂ ਦੋ ਬੱਸਾਂ ਪਿੰਡ ਚੋਂ ਆਉਣਗੀਆਂ, ਚਾਰ ਆਈਆਂ ਉਸ ਪਿੰਡ ਚੋਂ।
ਅੱਛਾ
ਸਾਨੂੰ ਅੱਜ ਵੀ ਹੁਕਮ ਹੋਊਗਾ ਨਾ, ਜੇ ਕੱਲ ਨੂੰ ਜਾਂ ਪਰਸੋਂ ਤੱਕ ਜਦੋਂ ਵੀ ਬਾਰਡਰ ਜਾਮ ਕਰ ਦਿਆਂਗੇ ਅਸੀਂ, ਇਦੋਂ ਵੀ ਜ਼ਿਆਦਾ ਕਰ ਦਿਆਂਗੇ।
ਅੱਛਾ, ਅੱਜ ਟੋਟਲ ਇਕੱਠ ਕਿੰਨਾ ਕੁ ਹੋਊਗਾ
ਹਾਂ, ਟੋਟਲ ਕੱਖ ਬਾਈ ਤੁਸੀਂ ਚੈਨਲ ਵਾਲੇ ਤੁਹਾਨੂੰ ਪਤਾ ਕਿੰਨਾ ਹੋਊਗਾ, ਦੱਸੀਏ ਕੀ।
ਤੁਹਾਡਾ ਅੰਦਾਜ਼ਾ?
ਮੈਂ ਮੈਂ ਤਿੰਨ ਲੱਖ ਤੋਂ ਉੱਤੇ ਮੰਨਦਾ।
ਤਿੰਨ ਲੱਖ ਤੋਂ
ਪੰਜਾਹ ਹਜ਼ਾਰ ਬੰਦਾ ਤਾਂ ਸਾਡਾ ਪਰੇ ਹੀ ਫਿਰਦਾ ਬਾਈ, ਜਿਹੜੀਆਂ ਟਰਾਲੀਆਂ ਖੜੀਆਂ ਉੱਥੇ ਫਿਰਦਾ। ਤਿੰਨ ਲੱਖ।
ਲੱਗਦਾ ਹੈ ਕਿ ਅੱਜ ਮੋਦੀ ਸਰਕਾਰ ਨੂੰ ਥੋੜਾ ਸੋਚਣ ਲਈ ਮਜਬੂਰ ਹੋਣਾ ਪਊ।
ਮੋਦੀ ਦਾ ਤਾਂ ਬਾਈ ਇੱਕ ਹਫ਼ਤਾ ਹੀ ਰਹਿ ਗਿਆ ਗਿਆ ਸਮਝੋ, ਉਹਨਾਂ ਦੀ ਹਲਚਲ ਹੋਈ ਜਾਂਦੀ। ਤੁਸੀਂ ਸਾਰਾ ਸਾਰਾ ਦਿਨ ਵੇਹਣੇ, ਅੱਜ ਤਾਂ ਘੱਟ ਵੇਹਣੇ ਆ, ਮੋਬਾਈਲ ਤੇ ਕੋਈ ਖਬਰ ਸੁਣਦੇ ਆ, ਧਰਨਿਆਂ 'ਚ ਫਿਰਦੇ ਆ। ਮੋਦੀ ਦਾ ਕੰਮ ਹੋ ਜਾਣਾ, ਮੰਗਾਂ ਵੀ ਪ੍ਰਮਾਤਮਾ ਮੈਨੂੰ ਸਾਡੀਆਂ ਪੂਰੀਆਂ ਹੋਣੀਆਂ। ਜਿੰਨਾ ਜਦੋਂ ਪ੍ਰਧਾਨ ਜੀ ਸਾਨੂੰ ਹੁਕਮ ਲਾਉਣਗੇ ਨਾ, ਮੈਂ ਨਾ ਯਾਰ ਵਾਟੀ ਕੱਢ ਦਿਆਂਗੇ ਜਿਹੜਾ ਕੋਈ ਕਹਿਣਗੇ।
ਠੀਕ ਹੈ,
ਐਮਐਸਪੀ ਗਰੰਟੀ ਕਾਨੂੰਨ ਸਾਡਾ ਅਸੀਂ ਲੈਣਾ। ਉੱਥੇ ਜਦੋਂ ਵਾਅਦਾ ਇਹਨਾਂ ਨੇ ਚੌਦਾਂ 'ਚ ਵੀ ਕਰਿਆ ਸੀ, ਡੇਢ ਸਾਲ ਅਸੀਂ ਬੈਠ ਕੇ ਵੀ ਆਏ ਆ। ਸ਼ੁਭਕਰਨ ਸ਼ਹੀਦ ਹੋਇਆ, ਤੁਹਾਨੂੰ ਪਤਾ ਪੱਤਰਕਾਰਾਂ ਨੂੰ ਕੀ ਕੀ ਨਹੀਂ ਹੋਇਆ ਕਿਸਾਨਾਂ ਨਾਲ, ਪਰ ਸਾਡੀ ਜਿਹੜੀਆਂ ਮੰਗਾਂ ਸੀ ਆਪਦੀਆਂ ਹੱਕ ਲੈਣਾ।
ਬਿਲਕੁਲ। ਪਰ ਇੱਕ ਵਿਚਾਰ ਇਹ ਵੀ ਆ, ਕੁਝ ਲੋਕ ਕਹਿੰਦੇ ਨੇ ਕਿ ਕੇਂਦਰ ਸਰਕਾਰ ਤਾਂ ਚਾਹੁੰਦੀ ਆ ਵੀ ਇਹ ਆਗੂ ਮਰ ਜਾਣ, ਉਹ ਤਾਂ ਅੱਗੇ ਸੱਤ ਸੌ ਕਿਸਾਨ ਉਹਨਾਂ ਨੇ ਸ਼ਹੀਦ ਕਰਾਤੇ, ਸ਼ੁਭਕਰਨ ਨੂੰ ਉਹਨਾਂ ਨੇ ਸ਼ਹੀਦ ਕਰਤਾ, ਤੇ ਕੁਝ ਲੋਕ ਇਹ ਕਹਿੰਦੇ ਨੇ ਕਿ ਡੱਲੇਵਾਲ ਸਾਹਿਬ ਦੇ ਮਰਨ ਵਰਤ ਦਾ ਉਹਨਾਂ ਤੇ ਕੀ ਅਸਰ ਹੋਣਾ, ਉਹ ਤਾਂ ਚਾਹੁੰਦੇ ਆ ਭਲਾ ਸਾਰੇ ਕਿਸਾਨ ਆਗੂ ਮਰ ਜਾਣ।
ਬਾਈ ਜੀ, ਕੁਛ ਆਗੂ ਹੈਗੇ ਆ, ਆਪਾਂ ਨੂੰ ਪਤਾ ਪੰਜਾਬ ਚੋਂ ਅੱਜ ਨਾਲ ਮੀਟਿੰਗ ਰੱਖੀ ਆ ਉਹਨਾਂ ਨੇ। ਕੁਛ ਆਗੂ ਜਿਹੜੇ ਵਿਕ ਕੇ ਆਏ ਉਹ ਆ, ਜਿਹੜਾ ਅੱਜ ਆਪਣੀ ਖਾਤਰ ਕਿਸਾਨਾਂ ਦੀ ਖਾਤਰ ਮਰਨ ਵਰਤ ਤੇ ਬੈਠਾ, ਉਹਨਾਂ ਨੂੰ ਨਾ ਮਾੜਾ ਕਹੋ, ਜਿਹੜੇ ਅੱਜ ਚਾਰ ਵਾਲੇ ਉਹ ਮਾੜੇ ਆ।
ਉਹਨਾਂ
ਅੱਛਾ, ਤੁਹਾਨੂੰ ਜਨਤਾ ਨੂੰ ਕੀ ਲੱਗਦਾ ਕਿ ਇਹਨਾਂ ਨੂੰ ਇਕੱਠੇ ਹੋਣਾ ਚਾਹੀਦਾ?
ਅਸੀਂ ਤਾਂ ਨੇ ਜੀ ਹੋਣਾ ਚਾਹੀਦਾ, ਪਰ ਇੱਕ ਹੋਰ ਗੱਲ ਆ, ਤੁਹਾਨੂੰ ਸੱਚੀ ਗੱਲ ਦੱਸਦੇ ਆ, ਉਗਰਾਹਾਂ ਚੋਂ, ਰਾਜੇਵਾਲ ਚੋਂ, ਜਿਹੜੇ ਜਥੇਬੰਦੀਆਂ ਚੋਂ ਲੋਕ ਆਈ ਜਾਂਦੇ ਆ, ਰਹੇ ਇਕੱਲੇ ਆਗੂ ਜਾਣਗੇ। ਰੋਲਦੂ ਮਾਨਸਾ ਦੀਆਂ ਕਿੰਨੀਆਂ ਟਰਾਲੀਆਂ ਸੀ, ਕਿੰਨਾ ਮਾੜਾ ਬੜੇ ਭੱਠੇ ਇਹਨਾਂ ਨੇ ਬਣਾਇਆ ਯਾਰ। ਤੂੰ ਡੱਲੇਵਾਲ ਦੇ ਘਰੇ ਜਾ ਵੜੋ, ਕਿਹੜਾ ਭੱਠਾ ਲਾਇਆ ਡੱਲੇਵਾਲ ਨੇ, ਕਿਹੜੀ ਜਾਇਦਾਦ ਬਣਾਈ ਹੈ? ਅੱਜ ਮਰਨ ਵਰਤੇ ਸਾਡੀ ਖਾਤਰ ਬੈਠਾ ਨਾ। ਪਰ ਲੋਕਾਂ ਨੂੰ ਮੈਂ ਅਪੀਲ ਕਰਦਾ ਵੀ ਵੱਧ ਤੋਂ ਵੱਧ ਖਨੌਰੀ ਬਾਰਡਰ ਆਓ ਯਾਰ। ਜੇ ਆਪਦਾ ਮੰਗਾਂ ਇੱਕ ਆ ਜਾਂ ਦੋ ਮੰਗਾਂ ਹੁਣ ਦੱਸੋ ਵੀ ਸ਼ਕਰਗੰਜੀ ਵਾਸਤੇ ਅੱਡ ਮੰਗਦਾ ਡੱਲੇਵਾਲ, ਮੰਗਾਂ ਤੋਂ ਐਮਐਸਪੀ ਗਰੰਟੀ ਕਾਨੂੰਨੀ ਮੰਗਦੇ ਆ ਜਿਹੜਾ ਸਰਕਾਰ ਤੋਂ ਵਾਅਦਾ ਕਰਿਆ ਸੀ ਉਹਨਾਂ ਨੇ।
ਔਰ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਟਾਈਮ 'ਚ ਇਹਨਾਂ ਨੂੰ ਇੱਕ ਹੋਣਾ ਪਊਗਾ? ਜੇ ਇੱਕ ਨਹੀਂ ਹੋਣਗੇ ਤਾਂ ਨੁਕਸਾਨ ਹੋਊਗਾ?
ਬਾਈ ਜੀ ਲੋਕ ਇੱਕ ਹੋ ਜਾਣਗੇ, ਇਹ ਨਾ ਹੁਣ ਜਦੋਂ ਆਪਣਾ ਇਕੱਠ ਅੱਜ ਤੁਹਾਨੂੰ ਦਿਖੀ ਜਾਂਦਾ ਨਾ, ਤਿੰਨ ਲੱਖ ਬੰਦਾ ਸੀ, ਤੇ ਜਦੋਂ ਅਗਲੀ ਕਾਲ ਦੇ ਦੀ ਅੱਠ ਲੱਖ ਹੋਊਗਾ ਤੇ ਲੋਕ ਕਿਹੜੇ ਰਹਿ ਜਾਣਗੇ ਬਾਈ ਪਿੱਛੇ? ਇਹ ਲੀਡਰ ਹੀ ਰਹਿ ਜਾਣਗੇ ਇਕੱਲੇ। ਅੱਜ ਦੀ ਗੱਲ ਮੇਰੀ ਯਾਦ ਰੱਖ, ਅੱਗੇ ਅੱਗੇ ਸਰਕਾਰਾਂ ਨੇ ਕੀ ਕਰਿਆ, ਜਨਤਾ ਨੇ ਕਰਿਆ ਨਾ, ਬਾਨਵੇਂ ਉਹਨਾਂ ਨੂੰ ਜਿਤਾਇਆ ਆਪ ਵਾਲਿਆਂ ਨੂੰ। ਮੈਂ ਤਾਂ ਉਹਨਾਂ ਨੂੰ ਵੀ ਆਣਾ, ਐਮਪੀਆਂ ਨੂੰ ਵੀ, ਐਮਐਲਏ ਨੂੰ ਵੀ ਆਖਣਾ ਵੀ ਇਕੱਠੇ ਹੋ ਕੇ ਰੌਲਾ ਪਾਓ। ਸੋਨੂੰ ਜਿਹੜਾ ਜਿਤਾਇਆ ਨਾ, ਇਹ ਅਰਸ਼ ਤੋਂ ਫਰਸ਼ ਤੇ ਲੋਕ ਹੀ ਕਰਦੇ ਆ। ਉਹਨਾਂ ਨੂੰ ਵੀ ਬੇਨਤੀ ਕਰਦੇ ਆ, ਜਿਹੜਾ ਸਾਡੇ ਹੱਕ 'ਚ ਬੋਲੂ ਅਸੀਂ ਸਹੀ ਕਵਾਂਗੇ, ਜਿਹੜਾ ਗਲਤ ਬੋਲੂ ਉਹਨੂੰ ਗਲਤ ਬੋਲਾਂਗੇ।
ਤੁਸੀਂ ਦੇਖ ਸਕਦੇ ਹੋ, ਲੋਕ ਕਹਿੰਦੇ ਨੇ ਕਿ ਅਸੀਂ ਚਾਹੁੰਦੇ ਆ ਜੇ ਇਕੱਠੇ ਹੋਇਆ ਜਾਂਦਾ ਤੇ ਹੋ ਲੈਣ, ਨਹੀਂ ਤਾਂ ਜਿਹੜਾ ਲੜੂਗਾ, ਜਿਹੜਾ ਖੜੂਗਾ, ਲੋਕ ਕਹਿੰਦੇ ਨੇ ਉਹਦੇ ਨਾਲ ਲੋਕ ਖੜ ਜਾਣਗੇ। ਔਰ ਅੱਜ ਇੱਥੇ ਲੋਕ ਕਹਿ ਰਹੇ ਨੇ ਕਿ ਲੱਖਾਂ ਦਾ ਇਕੱਠ ਸੀ। ਆਪਾਂ ਹੋਰ ਇੱਥੇ ਬਾਈ ਜੀ ਖੜੇ, ਪੁੱਛਦੇ ਹਾਂ। ਹਾਂਜੀ ਬਾਈ ਜੀ, ਅੱਜ ਦਾ ਇਹ ਜਿਹੜਾ ਪ੍ਰੋਗਰਾਮ ਹੋਇਆ ਹੈ ਖਨੌਰੀ ਬਾਰਡਰ ਤੇ, ਇਹ ਇਹ ਤੁਹਾਨੂੰ ਕਿੱਦਾਂ ਦਾ ਪ੍ਰੋਗਰਾਮ ਲੱਗਦਾ ਤੇ ਕੀ ਪ੍ਰਭਾਵ ਅੱਜ ਦਾ ਸਰਕਾਰ ਤੇ ਪਵੇਗਾ?
ਕਹਿੰਦਾ ਡਾਕਟਰ ਸਾਹਿਬ, ਪਹਿਲਾਂ ਤੁਹਾਡਾ ਧੰਨਵਾਦ ਜੋ ਜੋ ਤੁਸੀਂ ਨਾ ਇੰਨੀ ਹਿੰਮਤ ਕਰ ਰਹੇ।
ਧੰਨਵਾਦ
ਮੈਂ ਆਪਦੀ ਇੱਕ ਇੱਕ ਆਵਾਜ਼, ਇੱਕ ਇੱਕ ਰੀਲ ਦੇਖ ਰਿਹਾ ਜੋ ਤੁਸੀਂ ਬਿਆਨ ਕਰਾਂ ਨਾ ਠੋਕ ਵਜਾ ਕੇ, ਤੁਸੀਂ ਕਿਸੇ ਨੂੰ ਵੀ ਨਹੀਂ ਛੱਡਦੇ।
ਜੀ। ਜੀ, ਬਹੁਤ ਧੰਨਵਾਦ।
ਪਰ ਅੱਜ ਦਾ ਜੋ ਇਕੱਠ ਹੈ ਨਾ, ਉਹ ਕੱਲਾ ਪੰਜਾਬ ਦਾ ਨਹੀਂ, ਹਰਿਆਣਾ ਵੀ ਨਾਲ ਹੈ।
ਹੂੰ ਜੀ।
ਆਪਾਂ ਅੰਬਾਲੇ ਤੋਂ ਬਿਲੋਂਗ ਕਰਦੇ ਆ ਜੀ, ਗਾਮ ਕੌਲਾ ਦੋਨੋਂ ਦੇਖ ਲਿਓ, ਉੱਥੇ ਦੀ ਦੋ ਸੌ ਗੱਡੀਆਂ ਲੈ ਕੇ ਬੀਕੇ ਸ਼ਹੀਦ ਭਗਤ ਸਿੰਘ ਇੱਥੇ ਆਈ।
ਹਾਂਜੀ। ਜੀ। ਹੂੰ
ਤੋ ਇਹ ਡੱਲੇਵਾਲ ਸਾਹਿਬ ਕੋਈ ਆਪਣੇ ਵਾਸਤੇ ਨਹੀਂ ਜੀ ਕਰ ਰਹੇ।
ਹੂੰ
ਇਹ ਡੱਲੇਵਾਲ ਸਾਹਿਬ ਨੂੰ ਦੇਖੋ, ਲੋਕਾਂ ਕੀ ਏਕ ਆਵਾਜ਼ ਤੇ ਇੰਨੇ ਬੰਦੇ ਮਾਰੇ ਫੱਟੜ ਕਰ ਦਿਏ ਨੇ ਸ਼ੰਭੂ ਬਾਰਡਰ ਤੇ।
ਹੂੰ ਹੂੰ ਹੂੰ
ਗੋਲੀਆਂ, ਰਬੜ ਕੀ ਗੋਲੀਆਂ ਦੇਖ ਲਿਓ, ਬਤਾਓ, ਪੈਰਾਂ ਤੱਕ ਮਾਰੀ ਜਹਾਂ ਜੀ, ਉਹ ਉਹ ਅੱਖਾਂ ਤੱਕ ਮਾਰੀ ਗਈਆਂ।
ਹੂੰ ਹੂੰ
तो ਕਿੰਨਾ ਜ਼ੁਲਮ ਕਰ ਰਹੀ ਸਰਕਾਰ। ਤੋ
ਇਹ ਜ਼ੁਲਮ ਦੇਖ ਕੇ ਕੀ ਲੱਗਦਾ ਵੀ ਇਹ ਲੋਕਤੰਤਰ ਹੈ ਕਿ ਡਾਂਗਤੰਤਰ ਹੈ?
ਯਾਰ ਡਾਂਗ ਤੰਤਰ ਹੈ ਜੀ, ਇਹ ਲੋਕਤੰਤਰ ਕਹਾਂ। ਉਹ ਕਹਿੰਦੇ ਆ, ਸੁਣ ਲਿਓ, ਮਹੀਨੇ ਪਿੱਛਾ ਕਹਿੰਦੇ ਆ ਪ੍ਰਧਾਨ ਮੰਤਰੀ ਜੀ ਮਨ ਕੀ ਬਾਤ, ਵੀ ਤੇਰੇ ਮਨ ਕੀ ਬਾਤ तो हम सुन ले, तो हमारे इतने लोगों की मन की बात भी सुन ले।
ਹੂੰ ਹੂੰ ਹੂੰ
नहीं भी पब्लिक आई नहीं ना ਤੈਨੂੰ वहां बिठाया जहां तो बैठ जहां कहना।
ਹੂੰ
उसके पहले कहने ने कहा भी चाय बेचदा, चाय बेचदे बैठ गए जी वो प्रधानमंत्री पद पे।
ਹੂੰ ਹੂੰ
ਚਲੋ ਲੋਕਾਂ ਨੇ ਦੇਖਿਆ ਤਾਂ ਵੀ ਕੁਝ ਕਰਾਂਗਾ, ਬੜੇ ਝੂਠੇ ਵਾਅਦੇ ਕਰੇ, ਤੁਹਾਨੂੰ ਪਤਾ ਹੀ ਆ, ਪੰਦਰਾਂ ਲੱਖ ਵੀ ਮਾਰੇ ਖਾਤੇ ਮਾ ਆ ਗਏ, ਇਹ ਆ ਉਹ ਆ।
ਹੂੰ ਹੂੰ
ਇਹ ਨੇ ਪਹਿਲਾਂ ਕਾਨੂੰਨ ਤੇ ਨੇ ਤਿੰਨ, ਇਹ ਵੀ ਉਹ ਤਿੰਨ ਹੋਰ ਤੋੜ ਮਰੋੜ ਦਾ ਖਲੜਾ ਲਿਆ ਆਇਆ ਹੈ, वही ਚੀਜ਼ ਆ ਜੋ ਆਪਨੇ ਨਿਚੋੜ, ਆਪ ਵਰਗੇ ਪੱਤਰਕਾਰਾਂ ਨੇ ਨਿਚੋੜ ਕੱਢ ਕੇ ਬਤਾਇਆ, ਪਬਲਿਕ ਨੂੰ ਜਾਗਰੂਕ ਕਰਿਆ, तो धन्यवाद आपका जो इतनी हिम्मत करा।
ਹੂੰ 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 ਬਿਲਕੁਲ ਬਿਲਕੁਲ। ਜੀ ਜੀ
देखो इतनी पब्लिक के अंदर और जितने पत्रकार पर भी गोलियां चली जी, हम हाँ जी ਪੱਤਰਕਾਰ ਤੇ ਵੀ ਗੋਲੀਆਂ ਚਲੀ, ਬਤਾਓ।
ਬਿਲਕੁਲ ਬਿਲਕੁਲ ਚੱਲੇ ਜੀ। ਜੀ
तो ਸਰਕਾਰ ਯੋ ਜਿਹੜਾ ਬੰਦਾ ਆਵਾ ਵੀ ਪੱਤਰਕਾਰ ਜ਼ਿਆਦਾ ਕਰਾ तो देख लियो ये काम करा, तो इस करके भी हम तो यो भी कोई ऐसी बात नहीं, पूरा हरियाणा पूरा महाराष्ट्र कह लो, पूरा देखो जी स्टेज पर सवेर के बैठे हैं, तड़के के चले हुए जी, चार बजे ते चल दिए थे।
ਜੀ ਹੂੰ
तो यहाँ देख लो एक एक मिनट दो मिनट दे रहे बंदे ਨੂੰ, ਨੌ ਵਜੇ ਦਾ ਸਟੇਜ ਚੱਲ ਰਿਹਾ, ਇੱਕ ਪੰਜਾਬ ਦਾ, ਇੱਕ ਕਦੀ ਯੂਪੀ ਦਾ, ਕਦੀ ਮਹਾਰਾਸ਼ਟਰ ਦਾ, ਕਦੀ ਹਰਿਆਣੇ ਦਾ, ਕਦੀ ਕਹੀਂ ਦਾ ਬੰਦਾ ਹੀ ਦੇਖ ਲਓ ਇਕੱਠ ਦਾ ਇਕੱਠ।
ਹੂੰ ਹੂੰ
ਮੈਂ ਕਹਿ ਰਿਹਾ ਜੀ ਮੈਨੂੰ ਐਸਾ ਲੱਗਾ ਵੀ ਦਸ ਬਾਰਾਂ ਲੱਖ ਲੋਕ ਦੁਨੀਆ ਔਰ ਇਹ ਮਾਰੀ ਗੱਡੀ ਛੇ ਕਿਲੋਮੀਟਰ ਤੇ ਖੜੀ ਹੈ ਜੀ, ਛੇ ਕਿਲੋਮੀਟਰ ਤੱਕ ਪੈਦਲ ਜਾਣੇ ਦਾ ਰਾਹ ਨਹੀਂ ਹੈ।
ਹੂੰ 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 ਤੁਹਾਨੂੰ ਲੱਗਿਆ ਵੀ ਦਸ ਬਾਰਾਂ ਲੱਖ ਲੋਕ ਹੈ?
ਹੈ ਜੀ ਬਿਲਕੁਲ ਜੀ, ਕੈਥਲ ਤੇ ਜਿਉਂ ਕਹਿ ਲਿਓ ਵੀ ਗੱਡੀ ਪਹਿਲੇ ਗੇਅਰ ਮਾ ਆਈ ਹੈ ਜੀ, ਇੰਨਾ ਜਾਮ ਹੈ।
ਹੂੰ ਹੂੰ ਹੂੰ
ਹੈ ਜੀ, ਔਰ ਤੜਕੇ ਦਾ ਚੱਲ ਰਿਹਾ
ਹੂੰ
तो ला लियो तो तीन बजे, तीन साढ़े तीन का टाइम हो रहा है इस टाइम। अब तो अब देखो कितनी दुनिया वहां बैठी है, स्टेज तक नहीं पहुंचा जा रहा।
ਹੂੰ ਜੀ ਬਿਲਕੁਲ, ਲੋਕ ਕਹਿ ਰਹੇ ਨੇ ਕਿ ਲੱਖਾਂ ਦਾ ਇਕੱਠ ਅੱਜ ਖਨੌਰੀ ਬਾਰਡਰ ਤੇ ਉਮੜਿਆ।
ਧੰਨ ਜੀ ਉਹਨੂੰ।
ਦੇਖਦੇ ਹੋ ਨਿਹੰਗ ਸਿੰਘ ਫੌਜਾਂ ਵੀ ਇੱਥੇ ਪਹੁੰਚੀਆਂ ਨੇ। ਇੱਕ ਛੋਟੇ ਨਿਹੰਗ ਸਿੰਘ ਤੋਂ ਲੈ ਕੇ ਤੇ ਬਜ਼ੁਰਗ ਬਾਪੂ ਜਿਹੜੇ ਨੇ ਉਹ ਸਾਰੇ ਅੱਜ ਖਨੌਰੀ ਬਾਰਡਰ ਪਹੁੰਚੇ ਨੇ। ਬਾਪੂ ਜੀ, ਅੱਜ ਕਿੱਦਾਂ ਦਾ ਮਾਹੌਲ ਇੱਥੇ ਤੁਸੀਂ ਦੇਖਿਆ?
ਇਹ ਮਾਹੌਲ ਜਿਹੜਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਇਹ ਚੜ੍ਹਦੀ ਕਲਾ ਦਾ ਮਾਹੌਲ ਹੈ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਛਾ
ਇਹ ਮੈਸੇਜ ਹੈ ਜੀ ਸਾਡਾ,
ਅੱਛਾ, ਸਰਕਾਰ ਤੇ ਅਸਰ ਪਊਗਾ ਕੋਈ?
ਬਿਲਕੁਲ ਪੈਣਾ ਚਾਹੀਦਾ ਜੀ, ਉਸੇ ਵਾਸਤੇ ਅਸੀਂ ਕਰ ਰਹੇ ਹਾਂ।
ਅੱਛਾ,
ਜੋ ਸਾਡੇ ਕਿਸਾਨ ਆਗੂ ਡੱਲੇਵਾਲ ਸਾਹਿਬ ਇਸੇ ਵਾਸਤੇ ਬੈਠੇ ਵੀ ਸਰਕਾਰ ਤੇ ਅਸਰ ਪਏ, ਠੀਕ ਹੈ ਨਾ,
ਹੂੰ ਅੱਜ ਅੱਜ ਦਾ ਇਕੱਠ ਜਿਹੜਾ ਹੈ ਇਹਦਾ ਅਸਰ ਹੋਊ ਸਰਕਾਰ ਤੇ?
ਹੋਣਾ ਚਾਹੀਦਾ ਜੀ,
ਹੂੰ
ਕਿਉਂਕਿ ਇਹ ਦੇਖੋ ਸਾਰੇ ਹਰ ਹਰ ਵਰਗ ਦਾ ਜਿਹੜਾ ਹੈ ਨਾ ਉਹਦੇ ਵਾਸਤੇ ਸੰਘਰਸ਼ ਹੈ।
ਹੂੰ ਹੂੰ
ਤੇ ਵੈਸੇ ਕੋਈ ਸਿੱਧਾ ਕਿਸੇ ਨਾਲ ਵੈਰ ਥੋੜੀ ਹੈ ਵੀ ਕੋਈ ਸਰਕਾਰਾਂ ਵੀ ਸਾਡਾ ਸਭ ਕੁਝ ਆਪਣਾ ਸਿਸਟਮ ਹੈ, ਪਰਮਾਤਮਾ ਦੀ ਇਹ ਸਾਰੀ ਇੱਕ ਖੇਡ ਹੈ, ਕੁਦਰਤ ਹੈ।
ਹੂੰ
ਪਰ ਇਹਦੇ 'ਚ ਇਹ ਵੀ ਸਾਰੇ ਆਪਣਾ ਖੁੱਲੀ ਹਵਾ ਨਾਲ ਸਹੀ ਤਰੀਕੇ ਨਾਲ ਜੀਉ ਸਕੀਏ, ਉਸ ਵਾਸਤੇ ਹੀ ਪੰਜਾਬ ਦੇ ਲੋਕ ਤੁਸੀਂ ਸਾਰੇ ਜਾਣੂ ਹੋ ਤੇ ਇਸੇ ਵਾਸਤੇ ਸੰਘਰਸ਼ ਸਦਾ ਹੀ ਕਰਦੇ ਆਏ ਜੀ।
ਹੂੰ ਜੀ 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 ਤੁਸੀਂ ਦੇਖ ਸਕਦੇ ਹੋ ਆ ਇੱਥੇ ਖਾਲਸਾ ਫੌਜਾਂ ਵੀ ਆਈਆਂ, ਹੋਰ ਵੀ ਕਿਸਾਨ ਲੋਕ ਤੁਸੀਂ ਦੇਖ ਸਕਦੇ ਹੋ ਪਿੱਛੇ ਤੱਕ ਬਹੁਤ ਸੜਕਾਂ ਜਿਹੜੀਆਂ ਨੇ ਉਹ ਭਰੀਆਂ ਆ ਰਹੀਆਂ ਨੇ, ਜਿਵੇਂ ਲੋਕਾਂ ਦਾ ਹੜ੍ਹ ਸੜਕਾਂ ਤੇ ਉਤਰਿਆ ਹੋਵੇ। ਹਾਂਜੀ, ਕਿੱਦਾਂ ਦਾ ਮਾਹੌਲ ਸੀਗਾ ਅੱਜ ਜੀ?
ਬਹੁਤ ਵਧੀਆ ਹੈ ਜੀ।
ਪੂਰਾ ਕਾਇਮ ਸੀ?
ਹਾਂਜੀ ਹਾਂਜੀ ਸਰ, ਹਾਂਜੀ ਹੋਊ, ਪੂਰਾ ਹੋਊਗਾ ਜੀ।
ਅਸਰ ਹੋਊ ਸਰਕਾਰ ਤੇ? ਅੱਛਾ, ਔਰ ਲੋਕ ਕਹਿੰਦੇ ਨੇ ਸਰਕਾਰ ਦਾ ਰਵੱਈਆ ਇੰਜ ਲੱਗ ਰਿਹਾ ਜਿਵੇਂ ਇੱਥੇ ਲੋਕਤੰਤਰ ਨਹੀਂ ਡਾਂਗ ਤੰਤਰ ਹੈ।
ਹਾਂਜੀ।
ਬਹੁਤ ਮਿਹਰਬਾਨੀ।